ਹੈਲੋ ਫਰੈਂਡਸ, ਮੈਂ ਸਿਮਰਨ ਤੁਹਾਡਾ ਸਵਾਗਤ ਕਰਦੀ ਹਾਂ ਆਰਟ ਇੰਸਟੀਚਿਊਟ ਵਿੱਚ। ਅੱਜ ਆਪਾਂ ਕਰਨ ਜਾ ਰਹੇ ਹਾਂ Master cadre art and craft ਲਈ ਫਸਟ ਕਲਾਸ ਸਟਾਰਟ, ਜਿਹਦੇ ਵਿੱਚ ਆਪਾਂ ਕਰਨਾ ਸਿੰਧੂ ਘਾਟੀ ਸਭਿਅਤਾ, ਇੰਡਸ ਵੈਲੀ ਸਿਵਲਾਈਜੇਸ਼ਨ ਦੇ ਇੰਪੋਰਟੈਂਟ MCQs। ਇਹ ਸਾਰੇ MCQs ਪਹਿਲਾਂ ਵਾਲੇ ਆਰਟ ਐਗਜ਼ਾਮ ਵਿੱਚ ਪੁੱਛੇ ਗਏ ਕੁਐਸਚਨ ਨੇ, ਇਸ ਲਈ ਤੁਸੀਂ ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਮਿਲਦੀ ਰਹੇ, ਠੀਕ ਹੈ। ਚਲੋ ਆਪਾਂ ਵੱਧਦੇ ਹਾਂ ਆਪਣੇ ਫਸਟ ਕੁਐਸਚਨ ਦੀ ਤਰਫ, ਜਿਹੜਾ ਕਿ ਸਿੰਧੂ ਘਾਟੀ ਸਭਿਅਤਾ ਦਾ ਹੈਗਾ। ਫਸਟ ਕੁਐਸਚਨ ਹੈਗਾ ਹੈ, ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਲੋਥਲ ਪੁਰਾਤੱਤਵ ਸਥਾਨ ਦੀ ਖੋਜ ਕਦੋਂ ਕੀਤੀ? ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਲੋਥਲ ਹੈ, ਉਹਦੀ ਖੋਜ ਕਦੋਂ ਹੋਈ ਸੀ? ਆਪਸ਼ਨ ਏ ਹੈ 1850, ਆਪਸ਼ਨ ਬੀ ਹੈ 1953, ਆਪਸ਼ਨ ਸੀ ਹੈ 1920, ਆਪਸ਼ਨ ਡੀ ਹੈ 1910। ਤਾਂ ਸਿੰਧੂ ਘਾਟੀ ਵਿੱਚ ਜਿਹੜਾ ਲੋਥਲ ਸਥਾਨ ਹੈ, ਉਸ ਦੀ ਖੋਜ ਹੋਈ ਸੀ 1953 ਈਸਵੀ ਵਿੱਚ। ਬੀ ਇਸ ਦਾ ਰਾਈਟ ਆਨਸਰ ਹੋ ਜਾਵੇਗਾ। 1953 ਵੀ ਲਿਖਿਆ ਆ ਸਕਦਾ ਹੈ ਤੇ 1954 ਵੀ ਲਿਖਿਆ ਆ ਸਕਦਾ ਹੈ, ਤਾਂ ਦੋਨੋਂ ਹੀ ਰਾਈਟ ਆਨਸਰ ਹੋਣਗੇ, ਠੀਕ ਹੈ। ਕਿਸ ਨੇ ਕੀਤੀ ਸੀ? ਰੰਗਨਾਥ ਰਾਵ ਨੇ ਕੀਤੀ ਸੀ, ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਸੈਕਿੰਡ ਕੁਐਸਚਨ ਹੈ, ਕਿਹੜੀ ਜਗ੍ਹਾ ਇੰਡਸ ਵੈਲੀ ਸਭਿਅਤਾ ਨਾਲ ਸੰਬੰਧਿਤ ਨਹੀਂ ਹੈ? ਕਿਹੜੀ ਜਗ੍ਹਾ ਹੈ ਜਿਹੜੀ ਇੰਡਸ ਵੈਲੀ ਸਭਿਅਤਾ ਨਾਲ ਸੰਬੰਧਿਤ ਨਹੀਂ ਹੈ? ਆਪਸ਼ਨ ਏ ਹੈ ਭੀਲਵਾੜਾ, ਆਪਸ਼ਨ ਬੀ ਹੈ ਧੋਲਾਵੀਰਾ, ਆਪਸ਼ਨ ਸੀ ਹੈ ਰਾਖੀਗੜ੍ਹੀ, ਆਪਸ਼ਨ ਡੀ ਹੈ ਹੜੱਪਾ। ਸੈਕਿੰਡ ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਸ਼ਨ ਏ ਭੀਲਵਾੜਾ, ਜਿਹੜਾ ਹੈ ਇੰਡਸ ਵੈਲੀ ਸਭਿਅਤਾ ਨਾਲ ਸੰਬੰਧਿਤ ਨਹੀਂ ਹੈ। ਧੋਲਾਵੀਰਾ, ਰਾਖੀਗੜ੍ਹੀ, ਹੜੱਪਾ, ਇਹ ਹੜੱਪਾ ਸਭਿਅਤਾ ਦੇ ਸਥਾਨ ਨੇ, ਠੀਕ ਹੈ। ਥਰਡ ਕੁਐਸਚਨ ਹੈਗਾ ਹੈ, ਸਿੰਧੂ ਸਭਿਅਤਾ ਦੇ ਚਿੱਤਰ ਜ਼ਿਆਦਾਤਰ ਕਿਸ ਜਗ੍ਹਾ ਤੋਂ ਪ੍ਰਾਪਤ ਹੋਏ ਨੇ? ਜਿਹੜੇ ਸਿੰਧੂ ਸਭਿਅਤਾ ਦੇ ਚਿੱਤਰ ਨੇ, ਉਹ ਕਿਸ ਜਗ੍ਹਾ ਤੋਂ ਜ਼ਿਆਦਾ ਪ੍ਰਾਪਤ ਹੋਏ ਨੇ? ਆਪਸ਼ਨ ਏ ਹੈ ਬਰਤਨ, ਆਪਸ਼ਨ ਬੀ ਹੈ ਭਿੱਤੀ ਚਿੱਤਰ, ਆਪਸ਼ਨ ਸੀ ਹੈ ਪਾਂਡੂ ਲਿਪੀ, ਆਪਸ਼ਨ ਡੀ ਹੈ ਕੋਈ ਨਹੀਂ। ਤਾਂ ਸਿੰਧੂ ਘਾਟੀ ਦੇ ਜਿਹੜੇ ਚਿੱਤਰ ਨੇ, ਉਹ ਆਪਾਂ ਨੂੰ ਬਰਤਨਾਂ ਤੇ ਭਾਂਡਿਆਂ ਤੇ ਜ਼ਿਆਦਾ ਮਿਲਦੇ ਨੇ ਤੇ ਬਰਤਨ ਨੇ ਜਿਹੜੇ ਉਹ ਲਾਲ ਰੰਗ ਨਾਲ ਰੰਗੇ ਗਏ ਨੇ, ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਫੋਰਥ ਕੁਐਸਚਨ ਹੈਗਾ ਹੈ, ਸਿੰਧੂ ਘਾਟੀ ਦੇ ਚਿੱਤਰਾਂ ਦੇ ਉਦਾਹਰਣ ਮਿਲੇ ਹਨ, ਕਿੱਥੇ ਮਿਲੇ ਹੈ? ਆਪਸ਼ਨ ਏ ਹੈ ਕਾਗਜ਼ਾਂ ਤੇ, ਆਪਸ਼ਨ ਬੀ ਹੈ ਦੀਵਾਰ ਤੇ, ਆਪਸ਼ਨ ਸੀ ਹੈ ਕੱਪੜੇ ਤੇ, ਆਪਸ਼ਨ ਡੀ ਹੈ ਪਾਤਰਾਂ ਤੇ। ਤਾਂ ਸਿੰਧੂ ਘਾਟੀ ਦੇ ਚਿੱਤਰਾਂ ਦੇ ਚਿੱਤਰ ਉਦਾਹਰਣ ਮਿਲੇ ਹਨ, ਇਹਦਾ ਰਾਈਟ ਆਨਸਰ ਹੋਵੇਗਾ ਪਾਤਰਾਂ ਤੇ, ਠੀਕ ਹੈ। ਪਾਤਰਾਂ ਤੇ ਜਿਹੜੇ ਹੈ ਚਿੱਤਰਾਂ ਦੇ ਉਦਾਹਰਣ ਮਿਲੇ ਹਨ। ਨੈਕਸਟ ਕੁਐਸਚਨ ਹੈ ਫਿਫਥ, ਪੁਰਾਤਾਤਵਿਕ ਮਹੱਤਵ ਦਾ ਸਥਾਨ ਲੋਥਲ ਕਿੱਥੇ ਸਥਿਤ ਹੈ? ਲੋਥਲ ਹੈ ਉਹ ਕਿੱਥੇ ਸਥਿਤ ਹੈ, ਆਪਾਂ ਨੂੰ ਦੱਸਣਾ ਹੈ। ਆਪਸ਼ਨ ਏ ਹੈ ਮਹਾਰਾਸ਼ਟਰ, ਆਪਸ਼ਨ ਬੀ ਹੈ ਪੰਜਾਬ, ਆਪਸ਼ਨ ਸੀ ਹੈ ਗੁਜਰਾਤ, ਆਪਸ਼ਨ ਡੀ ਹੈ ਮੱਧ ਪ੍ਰਦੇਸ਼। ਤਾਂ ਲੋਥਲ ਆਪਣਾ ਹੋਵੇਗਾ ਗੁਜਰਾਤ ਵਿੱਚ ਸਥਿਤ, ਅਹਿਮਦਾਬਾਦ ਜ਼ਿਲ੍ਹੇ ਵਿੱਚ ਸਰਾਗਵਾਲਾ ਪਿੰਡ ਦੇ ਭੋਗਵਾ ਨਦੀ ਦੇ ਕੰਢੇ ਤੇ ਇਹ ਸਥਿਤ ਹੈ ਤੇ ਇਹਦੀ ਖੋਜ ਰੰਗਨਾਥ ਰਾਵ ਨੇ ਕੀਤੀ ਸੀ 1953-54 ਈਸਵੀ ਵਿੱਚ। ਇਹ ਵੀ ਆਪਾਂ ਨੂੰ ਯਾਦ ਰੱਖਣੇ ਆ ਇੰਪੋਰਟੈਂਟ ਪੁਆਇੰਟਸ। ਸਿਕਸ ਕੁਐਸਚਨ ਹੈਗਾ ਹੈ ਆਪਣਾ, ਹੜੱਪਾ ਦੀ ਖੋਜ ਕਿਸ ਨੇ ਕੀਤੀ? ਆਪਸ਼ਨ ਏ ਹੈ ਦਇਆਰਾਮ ਸਾਹਨੀ, ਆਪਸ਼ਨ ਬੀ ਹੈ ਰੰਗਨਾਥ ਰਾਵ, ਆਪਸ਼ਨ ਸੀ ਹੈ ਰਾਖਲਦਾਸ ਬੈਨਰਜੀ ਨੇ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਹੜੱਪਾ ਦੀ ਖੋਜ ਕਿਸ ਨੇ ਕੀਤੀ ਸੀ? ਉਹ ਕੀਤੀ ਸੀ ਦਇਆਰਾਮ ਸਾਹਨੀ ਨੇ। ਕਦੋਂ ਕੀਤੀ ਸੀ? 1921 ਈਸਵੀ ਵਿੱਚ, ਠੀਕ ਹੈ। 1921 ਈਸਵੀ ਵਿੱਚ ਦਇਆਰਾਮ ਸਾਹਨੀ ਨੇ ਹੜੱਪਾ ਟੀਲੇ ਦੀ ਖੋਜ ਕੀਤੀ ਸੀ। ਸੈਵਨਥ ਕੁਐਸਚਨ ਹੈ, ਥੋੜ੍ਹਾ ਪੜ੍ਹ ਲੈਂਦੇ ਹਾਂ ਆਪਾਂ ਇਹਦੇ ਬਾਰੇ। ਸਿੰਧੂ ਘਾਟੀ ਸਭਿਅਤਾ 3300 ਤੋਂ 1300 ਈਸਾ ਪੂਰਵ, ਪ੍ਰੌੜ੍ਹ ਕਾਲ 2600 ਤੋਂ 1900 ਈਸਵੀ ਪੂਰਵ ਸੰਸਾਰ ਦੀਆਂ ਪ੍ਰਾਚੀਨ ਨਦੀ ਸਭਿਅਤਾਵਾਂ ਵਿੱਚੋਂ ਇੱਕ ਪ੍ਰਮੁੱਖ ਸਭਿਅਤਾ ਸੀ। ਇਹ ਹੜੱਪਾ ਸਭਿਅਤਾ ਦੇ ਨਾਂ ਨਾਲ ਵੀ ਜਾਣੀ ਜਾਂਦੀ ਹੈ, ਕਿਉਂਕਿ ਇਸ ਦੇ ਵਜੂਦ ਪਹਿਲੇ ਖੰਡਰ ਹੜੱਪਾ ਦੇ ਨਗਰ ਤੋਂ ਮਿਲੇ ਸੀ, ਠੀਕ ਹੈ। ਹੜੱਪਾ ਨਾਂ ਦੇ ਨਗਰ 'ਤੇ ਪ੍ਰਾਪਤ ਹੋਏ ਸੀ, ਇਸ ਕਰਕੇ ਇਸ ਨੂੰ ਹੜੱਪਾ ਸਭਿਅਤਾ ਕਿਹਾ ਗਿਆ। ਇਹ ਹਿੰਦ ਉਪ ਮਹਾਦੀਪ ਦੇ ਉੱਤਰ ਪੱਛਮੀ ਭਾਗ ਵਿੱਚ ਸਥਿਤ ਹੈ। ਇਸ ਦਾ ਸਥਾਨ ਅੱਜ ਦਾ ਪਾਕਿਸਤਾਨ ਅਤੇ ਭਾਰਤ ਦਾ ਉੱਤਰ ਪੱਛਮੀ ਹਿੱਸਾ ਸੀ। ਇਹ ਸਿੰਧ ਦਰਿਆ ਤੋਂ ਲੈ ਕੇ ਅਤੇ ਘੱਗਰ ਹਕੜਾ, ਪ੍ਰਾਚੀਨ ਸਰਸਵਤੀ ਦੀ ਘਾਟੀ ਅਤੇ ਉਸ ਤੋਂ ਅੱਗੇ ਜਮਨਾ ਦੁਆਬ ਦੀਆਂ ਉੱਪਰਲੀਆਂ ਹੱਦਾਂ ਤੱਕ ਫੈਲੀ ਹੋਈ ਸੀ। ਇਸ ਦਾ ਖੇਤਰਫਲ ਲਗਭਗ 12,60,000, ਖੇਤਰਫਲ ਪੁੱਛਿਆ ਜਾ ਸਕਦਾ, ਇੰਪੋਰਟੈਂਟ ਹੈ, ਵਰਗ ਕਿਲੋਮੀਟਰ ਬਣਦਾ ਹੈ। ਇਸ ਤਰ੍ਹਾਂ ਇਹ ਸਭ ਤੋਂ ਵੱਡੀ ਪ੍ਰਾਚੀਨ ਸਭਿਅਤਾ ਹੈ। ਮੋਹਨਜੋਦੜੋ, ਕਾਲੀਬੰਗਾ, ਲੋਥਲ, ਧੋਲਾਵੀਰਾ, ਰੋਪੜ, ਰਾਖੀਗੜ੍ਹੀ ਅਤੇ ਹੜੱਪਾ ਇਸ ਦਾ ਪ੍ਰਮੁੱਖ ਕੇਂਦਰ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣੇ ਆ ਕਿਹੜੇ ਕਿਹੜੇ ਸਥਾਨ ਨੇ। ਬ੍ਰਿਟਿਸ਼ ਕਾਲ ਵਿੱਚ ਹੋਈਆਂ ਖੁਦਾਈਆਂ ਦੇ ਆਧਾਰ ਉੱਤੇ ਪੁਰਾਤੱਤਵ ਖੋਜੀ ਅਤੇ ਇਤਿਹਾਸਕਾਰਾਂ ਦਾ ਅਨੁਮਾਨ ਹੈ ਕਿ ਇਹ ਅਤਿਅੰਤ ਵਿਕਸਿਤ ਸਭਿਅਤਾ ਸੀ। ਇਹ ਸ਼ਹਿਰ ਜਿਹੜੇ ਨੇ, ਇਹ ਸਭ ਸ਼ਹਿਰ ਅਨੇਕ ਵਾਰ ਜਿਹੜੇ ਹੈ ਵਸੇ ਤੇ ਉਜੜੇ ਹਨ। ਚਾਰਲਸ ਮੈਸਨ ਨੇ ਪਹਿਲੀ ਵਾਰ ਇਸ ਪੁਰਾਣੀ ਸਭਿਅਤਾ ਨੂੰ ਖੋਜਿਆ। ਕਨਿੰਗਮ ਨੇ 1872 ਈਸਵੀ ਵਿੱਚ ਸਭਿਅਤਾ ਦੇ ਬਾਰੇ ਸਰਵੇਖਣ ਕੀਤਾ। ਫਲਿਟ ਨੇ ਇਸ ਪੁਰਾਣੀ ਸਭਿਅਤਾ ਦੇ ਬਾਰੇ ਇੱਕ ਲੇਖ ਲਿਖਿਆ ਤੇ 1921 ਈਸਵੀ ਵਿੱਚ ਦਇਆਰਾਮ ਸਾਹਨੀ ਨੇ ਕੀ ਕੀਤਾ ਸੀ? ਇਸ ਦੀ ਖੁਦਾਈ ਕਰਵਾਈ ਸੀ, ਠੀਕ ਹੈ। ਇਸ ਪ੍ਰਕਾਰ ਇਸ ਸਭਿਅਤਾ ਦਾ ਨਾਂ ਹੜੱਪਾ ਸਭਿਅਤਾ ਰੱਖਿਆ ਗਿਆ। ਇਹ ਸਭਿਅਤਾ ਸਿੰਧ ਨਦੀ ਘਾਟੀ ਦੇ ਵਿੱਚ ਫੈਲੀ ਹੋਈ ਸੀ, ਇਸ ਲਈ ਇਸ ਦਾ ਨਾਂ ਕੀ ਸੀ? ਸਿੰਧ ਘਾਟੀ ਸਭਿਅਤਾ ਰੱਖਿਆ ਗਿਆ। ਕਿਉਂ ਰੱਖਿਆ ਗਿਆ? ਕਿਉਂਕਿ ਇਹ ਸਿੰਧ ਘਾਟੀ ਨਦੀ ਦੇ ਘਾਟੀ ਫੈਲੀ ਹੋਈ ਸੀ। ਇਸ ਘਾਟੀ ਸਭਿਅਤਾ ਦੇ 1400 ਖੇਤਰ ਨੂੰ ਖੋਜਿਆ ਜਾ ਸਕਿਆ, ਜਿਸ ਵਿੱਚੋਂ 1925 ਜਿਹੜੇ ਨੇ ਭਾਰਤ ਵਿੱਚ ਹਨ, ਠੀਕ ਹੈ। 80% ਥਾਂ ਸਰਸਵਤੀ ਨਦੀ ਅਤੇ ਉਸ ਦੀਆਂ ਸਹਾਇਕ ਨਦੀਆਂ ਦੇ ਆਲੇ ਦੁਆਲੇ ਹੈ। ਇਸ ਤਰ੍ਹਾਂ ਦੇ ਜਿਹੜੇ ਇੰਪੋਰਟੈਂਟ ਇੰਪੋਰਟੈਂਟ ਟੌਪਿਕ ਨੇ, ਮੈਂ ਤੁਹਾਨੂੰ ਦੱਸਤੇ ਕਿਹੜੇ ਕਿਹੜੇ ਨੇ। ਸੈਵਨਥ ਕੁਐਸਚਨ ਵੱਲ ਵੇਖਦੇ ਹਾਂ ਕੀ ਹੈ। ਦੋ ਪਹੀਏ ਵਾਲੀ ਕਾਂਸੇ ਦੀ ਤਿੰਨ ਬੈਲ ਗਾੜੀਆਂ ਕਿਸ ਸਭਿਅਤਾ ਤੋਂ ਪ੍ਰਾਪਤ ਹੋਈ? ਆਪਸ਼ਨ ਏ ਹੈ ਮੈਸੋਪੋਟਾਮੀਆ, ਆਪਸ਼ਨ ਬੀ ਹੈ ਸਿੰਧੂ, ਆਪਸ਼ਨ ਸੀ ਹੈ ਮਿਸ਼ਰ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋ ਪਹੀਏ ਦੀ ਕਾਂਸੇ ਦੀ ਤਿੰਨ ਬੈਲ ਗੱਡੀਆਂ ਪ੍ਰਾਪਤ ਹੋਈਆਂ ਨੇ ਸਿੰਧੂ ਸਭਿਅਤਾ ਤੋਂ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ ਆਪਣਾ 8th, ਸਿੰਧੂ ਘਾਟੀ ਦੇ ਨਾਗਰਿਕਾਂ ਦੁਆਰਾ ਕਿਹੜੀ ਧਾਤੂ ਦਾ ਪ੍ਰਯੋਗ ਕੀਤਾ ਗਿਆ ਸੀ? ਆਪਸ਼ਨ ਏ ਹੈ ਜਸਤਾ, ਆਪਸ਼ਨ ਬੀ ਹੈ ਮਿਸ਼ਰਿਤ ਸਵਰਨ, ਆਪਸ਼ਨ ਸੀ ਹੈ ਤਾਂਬਾ, ਆਪਸ਼ਨ ਡੀ ਹੈ ਅਸ਼ਟ ਧਾਤੂ। ਤਾਂ ਜਿਹੜੇ ਲੋਕ ਨੇ ਸਿੰਧੂ ਘਾਟੀ ਦੇ, ਉਹ ਕਿਹੜੀ ਧਾਤੂ ਦਾ ਪ੍ਰਯੋਗ ਕਰਦੇ ਸੀ? ਆਪਸ਼ਨ ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਤਾਂਬੇ ਦਾ ਪ੍ਰਯੋਗ ਕਰਦੇ ਸੀ। ਇਹਦਾ ਪ੍ਰਮਾਣ ਆਪਾਂ ਨੂੰ ਕਿੱਥੇ ਵੇਖਣ ਨੂੰ ਮਿਲਦਾ ਹੈ? ਜਿਵੇਂ ਲੋਥਲ ਤੋਂ ਆਪਾਂ ਨੂੰ ਤਾਂਬੇ ਦਾ ਹੰਸ ਪ੍ਰਾਪਤ ਹੋਇਆ ਤੇ ਮੋਹਨਜੋਦੜੋ ਤੋਂ ਨਰਤਕੀ ਮਿਲੀ ਹੈ, ਉਹ ਤਾਂਬੇ ਦੀ ਬਣੀ ਹੋਈ ਹੈ। ਇਸ ਕਰਕੇ ਆਪਾਂ ਨੂੰ ਪਤਾ ਲੱਗਦਾ ਕਿ ਲੋਕ ਜਿਹੜੇ ਹੈ ਤਾਂਬੇ ਦਾ ਪ੍ਰਯੋਗ ਜ਼ਿਆਦਾ ਕਰਦੇ ਸੀ। ਨਾਈਨਥ ਕੁਐਸਚਨ ਹੈ ਆਪਣਾ, ਕਨਿੰਗਮ ਨੇ ਹੜੱਪਾ ਟੀਲੇ ਦੀ ਖੋਜ ਕਿਸ ਸਾਲ ਵਿੱਚ ਕੀਤੀ? ਆਪਸ਼ਨ ਏ ਹੈ 1888, ਆਪਸ਼ਨ ਬੀ ਹੈ 1878, ਆਪਸ਼ਨ ਸੀ ਹੈ 1868, ਆਪਸ਼ਨ ਡੀ ਹੈ 1870। ਤਾਂ ਕਨਿੰਗਮ ਨੇ ਹੜੱਪਾ ਟੀਲੇ ਦੀ ਖੋਜ ਕੀਤੀ ਸੀ 1878 ਈਸਵੀ ਵਿੱਚ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ 10th, Harappan ਲਿਪੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਹੈ ਦੇਵਨਾਗਰੀ, ਆਪਸ਼ਨ ਬੀ ਹੈ ਬ੍ਰੇਲ, ਆਪਸ਼ਨ ਸੀ ਹੈ ਹਾਇਰੋਗਲਿਫ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹੜੱਪਨ ਲਿਪੀ ਨੂੰ ਆਪਾਂ ਜਾਣਦੇ ਹਾਂ ਹਾਇਰੋਗਲਿਫ ਲਿਪੀ ਨਾਲ। ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ 11, ਸਿੰਧੂ ਘਾਟੀ ਸਭਿਅਤਾ ਨਾਲ ਜੁੜਿਆ ਰਾਜਸਥਾਨ ਦਾ ਕੇਂਦਰ ਹੈ। ਇਹਨਾਂ ਵਿੱਚੋਂ ਕਿਹੜਾ ਕੇਂਦਰ ਹੈ ਜਿਹੜਾ ਰਾਜਸਥਾਨ ਨਾਲ ਜੁੜਿਆ ਹੋਇਆ ਹੈ? ਆਪਸ਼ਨ ਏ ਹੈ ਲੋਥਲ, ਆਪਸ਼ਨ ਬੀ ਹੈ ਹੜੱਪਾ, ਆਪਸ਼ਨ ਸੀ ਹੈ ਆਹੜ, ਆਪਸ਼ਨ ਡੀ ਹੈ ਧੋਲਾਵੀਰਾ। 11 ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਹੋਵੇਗਾ ਆਪਣਾ ਸੀ, ਆਹੜ। ਆਹੜ ਹੈ ਉਹ ਰਾਜਸਥਾਨ ਦਾ ਕੇਂਦਰ ਹੈ ਜਿਹੜਾ ਕਿ ਸਿੰਧੂ ਘਾਟੀ ਸਭਿਅਤਾ ਨਾਲ ਜੁੜਿਆ ਹੋਇਆ ਹੈ। ਨੈਕਸਟ ਕੁਐਸਚਨ ਹੈ 12, ਕਿਹੜੀ ਸਾਈਟ ਹੋਰਸ ਪੈਟਰਨ ਦੇ ਪਹਿਲੇ ਅਵਸ਼ੇਸ਼ ਨੂੰ ਦਰਸਾਉਂਦੀ ਹੈ? ਆਪਸ਼ਨ ਏ ਹੈ ਸੁਰਖਕੋਟਦਾ, ਆਪਸ਼ਨ ਬੀ ਹੈ ਕਾਲੀਬੰਗਾ, ਆਪਸ਼ਨ ਸੀ ਹੈ ਲੋਥਲ, ਆਪਸ਼ਨ ਡੀ ਹੈ ਬੰਨਵਾਲੀ। ਤਾਂ ਕਿਹੜੀ ਸਾਈਟ ਹੋਵੇਗੀ ਜਿਹੜੀ ਕਿ ਸਾਈਟ ਹੋਰਸ ਪੈਟਰਨ ਦੇ ਪਹਿਲੇ ਅਵਸ਼ੇਸ਼ ਨੂੰ ਦਰਸਾਉਂਦੀ ਹੈ? ਇਹਦਾ ਰਾਈਟ ਆਨਸਰ ਹੋਵੇਗਾ ਆਪਸ਼ਨ ਏ, ਸੁਰਦਕੋਟ ਦਾ, ਠੀਕ ਹੈ। ਆਪਸ਼ਨ ਏ ਸੁਰਦਕੋਟ ਦਾ ਜਿਹੜਾ ਹੈ ਪਹਿਲੀ ਅਵਸ਼ੇਸ਼ ਨੂੰ ਦਰਸਾਉਂਦਾ ਹੈ। ਸੁਰਦਕੋਟ ਦੀ ਖੋਜ 1964 ਈਸਵੀ ਵਿੱਚ ਜਗਪਤ ਜੋਸ਼ੀ ਨੇ ਕੀਤੀ ਸੀ। 13 ਕੁਐਸਚਨ ਹੈ, ਲੋਥਲ ਅਤੇ ਕਾਲੀਬੰਗਾ ਦੋਵੇਂ ਹਨ। ਆਪਸ਼ਨ ਏ ਹੈ ਗੁਜਰਾਤ ਵਿੱਚ, ਆਪਸ਼ਨ ਬੀ ਹੈ ਮੌਰਿਆ ਤੋਂ ਪਹਿਲਾਂ ਦੇ ਸਥਾਨ, ਆਪਸ਼ਨ ਸੀ ਹੈ ਅਤੀ ਪ੍ਰਾਚੀਨ ਕਾਲ ਤੋਂ ਪ੍ਰਸਿੱਧ, ਆਪਸ਼ਨ ਡੀ ਹੈ ਹੜੱਪਾ ਕਾਲ ਦੇ ਸਥਾਨ। ਲੋਥਲ ਤੇ ਕਾਲੀਬੰਗਾ ਦੋਵੇਂ ਕਿੱਥੇ ਸਥਿਤ ਹਨ? ਹੜੱਪਾ ਕਾਲ ਦੇ ਪਹਿਲਾਂ ਦੇ ਸਥਾਨ ਨੇ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ 14, ਵਰਤਮਾਨ ਵਿੱਚ ਹੜੱਪਾ ਸਭਿਅਤਾ ਦੇ ਖੇਤਰ ਕਿਸ ਦੇਸ਼ ਵਿੱਚ ਸਥਿਤ ਹਨ? ਆਪਸ਼ਨ ਏ ਹੈ ਪਾਕਿਸਤਾਨ ਵਿੱਚ, ਆਪਸ਼ਨ ਬੀ ਹੈ ਸ਼੍ਰੀਲੰਕਾ ਵਿੱਚ, ਆਪਸ਼ਨ ਸੀ ਹੈ ਬੰਗਲਾਦੇਸ਼ ਵਿੱਚ, ਆਪਸ਼ਨ ਡੀ ਹੈ ਭਾਰਤ ਵਿੱਚ। ਤਾਂ ਵਰਤਮਾਨ ਵਿੱਚ ਜਿਹੜੇ ਹੜੱਪਾ ਸਭਿਅਤਾ ਦੇ ਖੇਤਰ ਨੇ, ਉਹ ਨੇ ਪਾਕਿਸਤਾਨ ਵਿੱਚ ਸਥਿਤ। ਕਿਹੜੇ ਕਿਹੜੇ? ਹੜੱਪਾ ਤੇ ਮੋਹਨਜੋਦੜੋ ਦੋਵੇਂ ਪਾਕਿਸਤਾਨ ਵਿੱਚ ਸਥਿਤ ਹਨ। 15 ਕੁਐਸਚਨ ਹੈ, ਹੜੱਪਾ ਸਭਿਅਤਾ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਕੀ ਸੀ? ਆਪਸ਼ਨ ਏ ਹੈ ਕਾਂਸੀ ਦੀ ਮੂਰਤੀ, ਆਪਸ਼ਨ ਬੀ ਹੈ ਨਗਰ ਨਿਯੋਜਨ, ਆਪਸ਼ਨ ਸੀ ਹੈ ਟੈਰਾਕੋਟਾ, ਆਪਸ਼ਨ ਡੀ ਹੈ ਮਹਾਨ ਸਨਾਨ। ਤਾਂ ਹੜੱਪਾ ਸਭਿਅਤਾ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਸੀ ਨਗਰ ਨਿਯੋਜਨ, ਠੀਕ ਹੈ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨਗਰਾਂ ਦੀ ਸੰਖਿਆ ਜ਼ਿਆਦਾ ਮਿਲੀ ਸੀ। 16 ਕੁਐਸਚਨ ਹੈਗਾ ਹੈ, ਹੜੱਪਾ ਵਿੱਚ ਮਿੱਟੀ ਦੇ ਭਾਂਡੇ ਉੱਤੇ ਕਿਸ ਰੰਗ ਦਾ ਪ੍ਰਯੋਗ ਕੀਤਾ ਗਿਆ ਹੈ? ਆਪਸ਼ਨ ਏ ਹੈ ਸਫੇਦ, ਆਪਸ਼ਨ ਬੀ ਹੈ ਕਾਲਾ, ਆਪਸ਼ਨ ਸੀ ਹੈ ਲਾਲ, ਆਪਸ਼ਨ ਡੀ ਹੈ ਪੀਲਾ। ਤਾਂ ਮਿੱਟੀ ਦੇ ਭਾਂਡੇ ਚਿੱਤਰਿਤ ਕੀਤੇ ਗਏ ਨੇ, ਉਹ ਕੀਤੇ ਗਏ ਨੇ ਲਾਲ ਰੰਗ ਨਾਲ, ਠੀਕ ਹੈ। ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ, ਮੈਂ ਤੁਹਾਨੂੰ ਮਿੱਟੀ ਦੇ ਭਾਂਡੇ ਦਿਖਾ ਦਿੰਨੀ ਹਾਂ। ਇਸ ਤਰ੍ਹਾਂ ਦੇ ਇਹ ਮਿੱਟੀ ਦੇ ਭਾਂਡੇ ਬਣਾਏ ਗਏ ਨੇ ਜਿਹਦੇ ਉੱਤੇ ਲਾਲ ਰੰਗ ਦੀ ਚਿੱਤਰਕਾਰੀ ਕੀਤੀ ਗਈ ਹੈ, ਠੀਕ ਹੈ। 17 ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਸਭਿਅਤਾ ਆਲਮਗੀਰਪੁਰ ਵਿੱਚ ਦਿਖਾਈ ਦਿੰਦੀ ਹੈ? ਇੰਪੋਰਟੈਂਟ ਕੁਐਸਚਨ ਹੈ। ਆਪਸ਼ਨ ਏ ਹੈ ਹੜੱਪਾ, ਆਪਸ਼ਨ ਬੀ ਹੈ ਕਾਲੀਬੰਗਾ, ਆਪਸ਼ਨ ਸੀ ਹੈ ਚਨਹੂਦੜੋ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕਿਹੜੀ ਸਭਿਅਤਾ ਹੈ ਜਿਹੜੀ ਆਲਮਗੀਰਪੁਰ ਵਿੱਚ ਦਿਖਾਈ ਦਿੰਦੀ ਹੈ? ਇਹਦਾ ਰਾਈਟ ਆਨਸਰ ਹੋਵੇਗਾ ਆਪਣਾ ਆਪਸ਼ਨ ਏ ਹੜੱਪਾ, ਠੀਕ ਹੈ। ਆਲਮਗੀਰਪੁਰ ਵਿੱਚ ਦਿਖਾਈ ਦਿੰਦੀ ਹੈ। ਆਲਮਗੀਰਪੁਰ ਦੀ ਖੋਜ 1958 ਈਸਵੀ ਵਿੱਚ ਯਗਦੱਤ ਸ਼ਰਮਾ ਨੇ ਕੀਤੀ ਸੀ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। 18 ਕੁਐਸਚਨ ਹੈ, ਸਿੰਧੂ ਸਭਿਅਤਾ ਵਾਸੀ ਕਿਸ ਦੀ ਪੂਜਾ ਕਰਦੇ ਸੀ? ਆਪਸ਼ਨ ਏ ਹੈ ਇੰਦਰ ਅਤੇ ਵਰੁਣ ਦੀ, ਆਪਸ਼ਨ ਬੀ ਹੈ ਪਸ਼ੂਪਤੀ ਦੀ, ਆਪਸ਼ਨ ਸੀ ਹੈ ਬ੍ਰਹਮਾ ਅਤੇ ਵਿਸ਼ਨੂੰ ਦੀ, ਆਪਸ਼ਨ ਡੀ ਹੈ ਸਾਰਿਆਂ ਦੀ। ਤਾਂ ਸਿੰਧੂ ਘਾਟੀ ਦੇ ਜਿਹੜੇ ਲੋਕ ਨੇ, ਉਹ ਪੂਜਾ ਕਰਦੇ ਸੀ ਪਸ਼ੂਪਤੀ ਸ਼ਿਵ ਦੀ, ਠੀਕ ਹੈ, ਕਿਉਂਕਿ ਇੱਥੇ ਇੱਕ ਪਸ਼ੂਪਤੀ ਦੀ ਮੋਹਰ ਪ੍ਰਾਪਤ ਹੋਈ ਹੈ ਮੋਹਨਜੋਦੜੋ ਤੋਂ, ਜਿਹਦੇ ਵਿੱਚ ਸ਼ਿਵ ਦਾ ਅੰਕਨ ਕੀਤਾ ਗਿਆ ਹੈ ਤੇ ਆਲੇ ਦੁਆਲੇ ਜੋ ਹੈ ਜਾਨਵਰਾਂ ਨੂੰ ਬਣਾਇਆ ਗਿਆ ਹੈ, ਜਿਸ ਤੋਂ ਪਤਾ ਲੱਗਦਾ ਇਹ ਪਸ਼ੂਪਤੀ ਸ਼ਿਵ ਦੀ ਮੋਹਰ ਹੈ ਤੇ ਲੋਕ ਪਸ਼ੂਪਤੀ ਸ਼ਿਵ ਦੀ ਪੂਜਾ ਕਰਦੇ ਸੀ। 19 ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੇ ਭਵਨ ਨਿਰਮਾਣ ਵਿੱਚ ਕਿਹੜੀ ਸਮੱਗਰੀ ਦਾ ਪ੍ਰਯੋਗ ਕੀਤਾ ਗਿਆ ਸੀ? ਆਪਸ਼ਨ ਏ ਹੈ ਪੱਕੀ ਹੋਈ ਇੱਟ, ਆਪਸ਼ਨ ਬੀ ਹੈ ਪ੍ਰਸਤਰ, ਆਪਸ਼ਨ ਸੀ ਹੈ ਕਾਸ਼ਟ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਿੰਧੂ ਘਾਟੀ ਦੇ ਜਿਹੜੇ ਭਵਨ ਨਿਰਮਾਣ ਬਣਾਏ ਗਏ ਨੇ, ਉਹ ਪੱਕੀ ਹੋਈ ਇੱਟਾਂ ਨਾਲ ਬਣਾਏ ਗਏ ਨੇ। ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਇਸ ਤੋਂ ਇਲਾਵਾ ਜਿਹੜੇ ਹੈ ਸੜਕਾਂ, ਨਗਰਾਂ, ਨਾਲੀਆਂ, ਇਹਨਾਂ ਦਾ ਵੀ ਜਿਹੜਾ ਬਣਾਇਆ ਗਿਆ ਹੈ, ਪੱਕੀ ਇੱਟਾਂ ਨਾਲ ਬਣਾਇਆ ਗਿਆ ਹੈ, ਠੀਕ ਹੈ। 20 ਕੁਐਸਚਨ ਹੈ, ਮੋਹਨਜੋਦੜੋ ਅਤੇ ਹੜੱਪਾ ਸਭਿਅਤਾ ਕਿੱਥੇ ਸਥਿਤ ਹੈ? ਆਪਸ਼ਨ ਏ ਹੈ ਪਾਕਿਸਤਾਨ, ਆਪਸ਼ਨ ਬੀ ਹੈ ਲੰਕਾ, ਆਪਸ਼ਨ ਸੀ ਹੈ ਭਾਰਤ, ਆਪਸ਼ਨ ਡੀ ਹੈ ਮਿਸ਼ਰ। ਮੋਹਨਜੋਦੜੋ ਤੇ ਹੜੱਪਾ ਦੋਵੇਂ ਹੈਗੀ ਹੈ ਪਾਕਿਸਤਾਨ ਵਿੱਚ ਸਥਿਤ। ਇਹਨਾਂ ਦੋਵਾਂ ਨੂੰ ਕੀ ਹੈ, ਨਗਰਾਂ ਦੀ ਸੰਖਿਆ ਦਿੱਤੀ ਗਈ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। 21 ਕੁਐਸਚਨ ਹੈ, ਪੁਜਾਰੀ ਦੀ ਮੂਰਤੀ ਕਿੱਥੋਂ ਪ੍ਰਾਪਤ ਹੋਈ? ਜਿਹੜੀ ਪੁਜਾਰੀ ਦੀ ਮੂਰਤੀ ਹੈ, ਉਹ ਕਿੱਥੋਂ ਪ੍ਰਾਪਤ ਹੋਈ ਸੀ? ਆਪਸ਼ਨ ਏ ਹੈ ਬਰਾਕ ਘਾਟੀ, ਆਪਸ਼ਨ ਬੀ ਹੈ ਮਾਣਾ ਘਾਟੀ, ਆਪਸ਼ਨ ਸੀ ਹੈ ਬਾਗੇਸ਼ਵਰ, ਆਪਸ਼ਨ ਡੀ ਹੈ ਸਿੰਧੂ ਘਾਟੀ। ਤਾਂ ਪੁਜਾਰੀ ਦੀ ਮੂਰਤੀ ਜਿਹੜੀ ਪ੍ਰਾਪਤ ਹੋਈ ਹੈ, ਉਹ ਆਪਾਂ ਨੂੰ ਸਿੰਧੂ ਘਾਟੀ ਤੋਂ ਪ੍ਰਾਪਤ ਹੋਈ ਹੈ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ 22, ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਨਗਰ ਹੜੱਪਾ ਸੰਸਕ੍ਰਿਤੀ ਦਾ ਨਹੀਂ ਹੈ? ਇਹਨਾਂ ਵਿੱਚੋਂ ਕਿਹੜਾ ਨਗਰ ਹੈ ਜੋ ਹੜੱਪਾ ਸਭਿਅਤਾ ਨਾਲ ਸੰਬੰਧਿਤ ਨਹੀਂ ਹੈ? ਆਪਸ਼ਨ ਏ ਹੈ ਲੋਥਲ, ਆਪਸ਼ਨ ਬੀ ਹੈ ਕਾਲੀਬੰਗਾ, ਆਪਸ਼ਨ ਸੀ ਹੈ ਬਨਵਾਲੀ, ਆਪਸ਼ਨ ਡੀ ਹੈ ਗਿਰੀਨਗਰ। 22 ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਹੋਵੇਗਾ ਗਿਰੀਨਗਰ, ਜਿਹੜਾ ਹੈ ਉਹ ਹੜੱਪਾ ਸਭਿਅਤਾ ਦਾ ਸਥਾਨ ਨਹੀਂ ਹੈ। 23 ਕੁਐਸਚਨ ਹੈਗਾ ਹੈ, ਸਿੰਧੂ ਸਭਿਅਤਾ ਵਿੱਚ ਪ੍ਰਾਪਤ ਪੂਰਨ ਪਰਿਪੱਕ ਪ੍ਰਮਾਣਿਕ ਕਿੰਨੇ ਸਥਲਾਂ ਨੂੰ ਨਗਰਾਂ ਦੀ ਸੰਖਿਆ ਦਿੱਤੀ ਗਈ ਹੈ? ਉਹ ਫੇਰ ਹੀ ਕੁਐਸਚਨ ਬਣ ਗਿਆ। ਵੇਖੋ, ਨਗਰਾਂ ਦੀ ਸੰਖਿਆ ਕਿਹਨੂੰ ਕਿਹਨੂੰ ਦਿੱਤੀ ਗਈ ਹੈ। ਆਪਸ਼ਨ ਏ ਹੈ 2, ਆਪਸ਼ਨ ਬੀ ਹੈ 4, ਆਪਸ਼ਨ ਸੀ ਹੈ 6, ਆਪਸ਼ਨ ਡੀ ਹੈ 8। ਤਾਂ 23 ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਹੋਵੇਗਾ ਆਪਸ਼ਨ ਏ, 2 ਜਿਹੜੇ ਹੈ ਨਗਰਾਂ ਨੂੰ ਸੰਖਿਆ, ਸਥਲਾਂ ਨੂੰ ਨਗਰਾਂ ਦੀ ਸੰਖਿਆ ਦਿੱਤੀ ਗਈ ਹੈ। ਕਿਹੜੇ ਕਿਹੜੇ? ਹੜੱਪਾ ਤੇ ਮੋਹਨਜੋਦੜੋ। 24 ਕੁਐਸਚਨ ਹੈ, ਮੋਹਨਜੋਦੜੋ ਤੇ ਹੜੱਪਾ ਵਿੱਚ ਪਾਈ ਗਈ ਸੀਲ ਕਿਸ ਮਾਧਿਅਮ ਨਾਲ ਬਣਾਈ ਗਈ ਹੈ? ਸੀਲ ਦਾ ਮਤਲਬ ਮੋਹਰ ਹੈ। ਆਪਸ਼ਨ ਏ ਹੈ bronze, option B marble, option C granite, option D terracotta. ਤਾਂ ਮੈਂ ਮੋਹਨਜੋਦੜੋ ਤੇ ਹੜੱਪਾ ਤੋਂ ਜਿਹੜੀ ਸੀਲ ਮੋਹਰਾਂ ਪ੍ਰਾਪਤ ਹੋਈਆਂ ਨੇ, ਉਹ ਕਿਹੜੇ ਮਾਧਿਅਮ ਨਾਲ ਬਣਾਈਆਂ ਗਈਆਂ ਹੈ? ਉਹ ਆਪਸ਼ਨ ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਟੈਰਾਕੋਟਾ ਵਿਧੀ ਨਾਲ ਉਹ ਬਣਾਈਆਂ ਗਈਆਂ ਨੇ ਤੇ ਲਗਭਗ 2000 ਤੋਂ ਪਲੱਸ ਜਿਹੜੀ ਹੈ ਇੱਥੇ ਮੋਹਰਾਂ ਪ੍ਰਾਪਤ ਹੋਈਆਂ ਨੇ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। 25 ਕੁਐਸਚਨ ਹੈ। ਆ ਵੇਖੋ, ਇਸ ਤਰ੍ਹਾਂ ਜਿਹੜੀਆਂ ਸੀਲ ਬਣਾਈਆਂ ਗਈਆਂ ਨੇ ਜਿਹੜੀ ਹੜੱਪਾ ਸਭਿਅਤਾ ਵਿੱਚ, ਮਾਧਿਅਮ ਹੈ ਇਹਨਾਂ ਦਾ ਟੈਰਾਕੋਟਾ। ਨੈਕਸਟ ਕੁਐਸਚਨ ਹੈ 25, ਨਗਰਾਂ ਦੀ ਸਭਿਅਤਾ ਦਾ ਪ੍ਰਥਮ ਉਦਾਹਰਨ ਕਿੱਥੇ ਮਿਲਿਆ? ਜਿਹੜੇ ਨਗਰਾਂ ਦੇ ਸਭਿਅਤਾ ਦਾ ਉਦਾਹਰਣ ਹੈ, ਉਹ ਕਿੱਥੇ ਮਿਲਿਆ ਸੀ? ਆਪਸ਼ਨ ਏ ਹੈ ਮੋਹਨਜੋਦੜੋ ਹੜੱਪਾ, ਆਪਸ਼ਨ ਬੀ ਹੈ ਰਾਜਘਾਟ, ਆਪਸ਼ਨ ਸੀ ਹੈ ਕੌਸ਼ਾਂਬੀ, ਆਪਸ਼ਨ ਡੀ ਹੈ ਤਕਸ਼ੀਲਾ। ਤਾਂ ਨਗਰਾਂ ਦੀ ਸਭਿਅਤਾ ਦਾ ਪ੍ਰਥਮ ਉਦਾਹਰਨ ਮਿਲਿਆ ਸੀ ਆਪਾਂ ਨੂੰ ਮੋਹਨਜੋਦੜੋ ਤੇ ਹੜੱਪਾ ਵਿੱਚ। ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਇਸ ਤਰ੍ਹਾਂ ਇੱਥੇ ਆਪਣੇ top 25 ਕੁਐਸਚਨ ਕੰਪਲੀਟ ਹੁੰਦੇ ਨੇ ਤੇ ਤੁਸੀਂ ਮੇਰੀ ਵੀਡੀਓ ਰੋਜ਼ਾਨਾ ਵੇਖ ਸਕਦੇ ਹੋ। ਮੈਂ ਆਰਟ ਐਂਡ ਕਰਾਫਟ ਦੀ ਵੀਡੀਓ ਰੋਜ਼ਾਨਾ ਬਣਾਵਾਂਗੀ ਤੇ ਇਹਦੇ ਆਪਾਂ ਕਰਾਂਗੇ 100 ਪਲੱਸ ਕੁਐਸਚਨ। ਤੇ ਤੁਹਾਨੂੰ ਕਿਸੇ ਵੀ ਕੁਐਸਚਨ ਵਿੱਚ ਡਾਊਟ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਆਉਣੇ ਵਾਲੀ ਵੀਡੀਓ ਦੀ ਅਪਡੇਟ ਜੋ ਹੈ ਤੁਹਾਡੇ ਕੋਲ ਮਿਲਦੀ ਰਹੇ। ਅੱਜ ਦੇ ਲਈ ਇੰਨਾ ਹੀ। Thank you, bye.